ਹਾਂਜੀ ਸੱਜਣੋ, 4x4 tractor ਆਇਆ ਬਾਈ ਆਪਣੇ ਕੋਲੇ ਅਰਜਨ, 12 ਇੰਚੀ ਸੈੱਟ ਲੱਗਣ ਵਾਸਤੇ 5.2 ਵਾਲਾ। ਤੇ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ, ਹਨਾ। ਕੀ ਹਾਲ ਆ ਬਾਈ ਜੀ? ਕਿਵੇਂ ਲੱਗਿਆ ਸੈੱਟ ਫਿਰ? ਵਧੀਆ। ਤੇ ਫਿਟਿੰਗ ਫੁਟਿੰਗ ਕਿਵੇਂ ਹੋਈ ਆ? ਠੀਕ ਆ ਬਾਈ ਜੀ। ਤੇ 5.2 ਵਾਲਾ ਲਵਾਇਆ ਬਾਈ ਨੇ ਸੈੱਟ। ਕਰੋ ਫਿਟਿੰਗ ਚੈੱਕ ਕਰੋ। ਦੋ ਸਬਵੂਫਰ ਇਹਦੇ ਚ 12 ਇੰਚੀ, ਪੰਜ ਸਪੀਕਰ ਨੇ 6 ਇੰਚੀ ਤੇ ਪੱਤੀਆਂ ਜੋ ਵੀ ਫਿਟਿੰਗ ਆ A to Z ਕਰਕੇ ਦਿੱਤੀ ਆ। ਚਾਰ ਲੱਗਿਆ ਹੋਇਆ।
ਬਿਗ ਪਿੰਗ ਵੀ ਬਾ।
ਬੈਕ ਸਾਈਡ ਲੱਗੀ ਹੋਈ ਆ ਫਰੇਮ ਤੇ ਫੋਟੋ ਆਪਾਂ ਲਾ ਕੇ ਦਿੱਤੀ ਆ। ਤੇ ਜੇ ਇਸੇ ਪਰਸਨਲ ਕੋਈ ਫੋਟੋ ਲਵਾਉਣੀ ਆ, ਉਹ ਵੀ ਲੱਗ ਜਾਂਦੀ ਆ। ਤੇ ਬਾਕੀ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ, ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਹਰਦੀਪ ਸਿੰਘ ਵੀਰੇ।
ਠੀਕ ਆ ਬਾਈ, ਪਿੰਡ?
ਟਿੱਬੀ ਹਰੀ ਸਿੰਘ ਵੀਰੇ।
ਠੀਕ ਆ ਬਾਈ। ਕਿਵੇਂ ਲੱਗਿਆ ਸੈੱਟ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਬਹੁਤ ਵਧੀਆ।
ਬਹੁਤ ਵਧੀਆ।
ਠੀਕ ਆ ਬਾਈ ਜੀ।
ਦੱਸ ਰਣਜੀਤਗੜ ਬਾਂਦਰ।
ਕੋਈ ਗੱਲ ਨਹੀਂ। ਤੇ ਬਾਈ ਕਹਿੰਦੇ ਬਈ ਸੈੱਟ ਪੂਰਾ ਓਕੇ ਆ, ਫਿਟਿੰਗ ਫੁਟਿੰਗ ਵੀ ਵਧੀਆ ਹੋਈ ਆ। ਤੇ ਜੇ ਤੁਸੀਂ ਵੀ ਸੈੱਟ ਆਪਣੇ ਕੋਲੋਂ ਲਵਾਉਣਾ ਹੈ, ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਧੰਨਵਾਦ ਦੋਸਤੋ।